ਲਾਗੇ ਰਾਊਵਾਲ ਪਿੰਡ ਹੈ, ਰਾਊ ਵਾਲੀਆ ਪ੍ਰਦੀਪ। ਇਹ ਮਾਲਵਾ ਕਬੱਡੀ ਕਲੱਬ ਵਾਲੇ ਜਗਦੇਵ ਜੱਗੀ ਹੋਣਾਂ ਦੇ ਸੱਦੇ ਤੇ ਤੇ ਗਰੇਵਾਲ ਭਰਾਵਾਂ ਦੇ ਸੱਦੇ ਤੇ ਕਹਿੰਦੇ ਨਿਊਜ਼ੀਲੈਂਡ ਖੇਡਿਆ। ਜਿਸ ਗੱਭਰੂ ਨੇ ਹੁਣ ਕਬੱਡੀ ਪਾਈ ਹੈ, ਇਹ ਦੂਸਰੇ ਪਾਸੇ ਬਿੱਲਾ ਕੋਸ਼ਿਸ਼ ਕਰਦਾ ਹੋਇਆ ਹੰਦਿਆਂ ਦੇ ਲਾਗੇ ਲੱਗਦਾ ਜ਼ੋਰ ਹਰਜੀ ਪਾਸੇ ਤੇ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ। ਅਗਲੀ ਕਬੱਡੀ ਪਾਉਣ ਦੇ ਲਈ ਵਰਿੰਦਰ ਸਿੰਘ ਤੂਰ ਪਰਿਵਾਰ ਦਾ ਗੱਭਰੂ ਹੈ। ਇਹ ਕੈਨੇਡਾ ਵੀ ਖੇਡਿਆ, ਇੰਗਲੈਂਡ ਵੀ ਖੇਡਿਆ, ਆਸਟ੍ਰੇਲੀਆ ਦੇ ਸੀਜ਼ਨ ਦਾ ਬੈਸਟ ਬਣਿਆ ਤੇ ਨਿਊਜ਼ੀਲੈਂਡ ਵੀ ਗੱਲਾਂ ਚ ਰਹੀਆਂ। ਆਓ ਸਾ ਪੈਂਦੀ ਰੇਡ ਤੇ ਭਿੰਡਰਾਂ ਵਾਲਾ ਗੱਭਰੂ ਤਗੜਾ ਨੰਬਰ ਜੋੜ ਗਿਆ। ਲੈ ਵੀ ਡਾਲੇ ਵਾਲੇ, ਅਗਲੀ ਰੇਡ ਪੈ ਗਈ ਤੇ ਕਰੀ ਗੱਲ ਇਸ ਗੱਭਰੂ ਦੀ।
ਆਓ ਸਾਹਮਣੇ ਲੀਲਾ ਵਾਲਾ ਕਹਿੰਦੇ ਗੋਲੂ, ਲੀਲਾ ਮੇਘ ਸਿੰਘ ਦੀ ਧਰਤੀ ਹੈ। ਲੀਲਾ ਵਾਲਾ ਗੋਲੂ ਕਹਿੰਦੇ ਕਬੱਡੀ ਪਾਉਣ ਲਈ ਤਿਆਰ ਹੈ। ਕੋਕਰੀ ਵਾਲੇ ਮਨਦੀਪ ਨਾਲ ਗੂੜ੍ਹੀਆਂ ਰਿਸ਼ਤੇਦਾਰੀਆਂ ਇਸ ਨੌਜਵਾਨ ਦੀਆਂ ਹੈ। ਯੂਰਪ ਖੇਡਿਆ ਤੇ ਲੀਲਾ ਦੇ ਗੋਲੂ ਦੇ ਕਦੇ ਕਬੱਡੀ ਪਾ ਦਿੱਤੀ ਹੈ। ਇੱਕ ਕੰਨੀ ਵੇਖਣਾ ਵੀ ਤਲਵੰਡੀ ਰਾਏ ਪਿੰਡ ਇੰਦਰ ਦਾ, ਨਾਲ ਬਿੱਲੇ ਦਾ ਕੁਤਬਾ ਪਿੰਡ ਹੈ, ਭਿੰਡਰਾਂ ਦੇ ਬੱਬੂ ਵਰਗੇ। ਔਰ ਦੇਖਣਾ ਵੀ ਇਧਰਲੇ ਪਾਸੇ ਲੱਗਦਾ ਹੋਇਆ ਜ਼ੋਰ ਔਰ ਤਲਵੰਡੀ ਰਾਏ ਦਾ ਇੰਦਰ ਕੋਸ਼ਿਸ਼ ਕਰਦਾ ਹੈ, ਪਰ ਨੰਬਰ ਕਹਿੰਦੇ ਲੀਲਾ ਮੇਘ ਸਿੰਘ ਵਾਲੇ ਦਾ ਗੋਲੂ। ਆ ਗਿਆ ਨੌਜਵਾਨ ਕਹਿੰਦੇ ਔਰ ਖੇਡ ਦੇ ਮੈਦਾਨ ਦੇ ਵਿੱਚ ਭਿੰਡਰਾਂ ਵਾਲਾ ਰਮਨਾ। ਉਧਰ ਗੁਰੀ ਬਰਾੜ ਕੈਨੇਡਾ, ਬਾਈ ਜੱਗਾ ਗਿੱਲ ਲੋਹਾਰਾ ਅਮਰੀਕਾ, ਮੰਗਲ ਘਾਲੀ ਦਾ ਸਨਮਾਨ 40,000 ਦੀ ਨਗਦ ਰਾਸ਼ੀ ਨਾਲ ਕੀਤਾ ਜਾਵੇਗਾ। ਹਲਕੀ ਜਿਹੀ ਸੱਟ ਵੱਜੀ, ਮਿਹਰ ਰੱਖੇ ਸੱਚੇ ਪਾਤਸ਼ਾਹ।
ਆ ਮੂਵ ਸਪਰੇ ਪਹੁੰਚਦੀ ਕਰੋ ਜੀ, ਮੂਵ ਸਪਰੇ। ਇੰਦਰ ਦੇ ਹੱਥ ਦੇ ਉੱਪਰ ਥੋੜ੍ਹੀ ਚੋਟ ਲੱਗੀ ਹੈ। ਆ ਮੂਵ ਸਪਰੇ ਪਹੁੰਚਦੀ ਕਰਿਓ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਬੇਨਤੀ ਆ ਗਈ ਹੈ ਜੀ ਮੂਵ ਸਪਰੇ, ਮਿਹਰਬਾਨੀ ਜੀ। ਅਗਲੇ ਮੈਚ ਦੀਆਂ ਟੀਮਾਂ ਵੀ ਖੇਡ ਮੈਦਾਨ ਦੇ ਲਾਗੇ ਆ ਜਾਣ। ਅਗਲੇ ਮੈਚ ਦੀਆਂ ਦੋਨਾਂ ਟੀਮਾਂ ਨੂੰ ਸਾਡੀ ਬੇਨਤੀ ਹੈ, ਉਗੋਕੇ ਤੇ ਲੁਹਾਰਾ, ਜਨੇਰ ਤੇ ਘੱਲ ਕਲਾਂ, ਇਹ ਟੀਮਾਂ ਵੀਰ ਬਣ ਪਿੰਡ ਵੀ ਕਬੱਡੀ ਦੀ ਯੂਨੀਵਰਸਿਟੀ ਹੈ। ਲਓ ਸਾਹਮਣੇ ਰਮਨੇ ਦੀ ਰੇਡ, ਰਾਊਕੇ ਦਾ ਅਜੈਬ ਸਿੰਘ, ਦੂਸਰੇ ਪਾਸੇ ਲੀਲਾ ਮੇਘ ਸਿੰਘ ਦਾ ਦੀਪਾ। ਫੜਿਆ ਗੁੱਟ, ਉੱਡੀ ਮਾਂ ਮਿੱਟੀ ਦੀ ਧੂੜ, ਕਿ ਇਹਦਾ ਰੰਗ ਸੰਧੂਰੀ ਹੈ, ਇਹ ਗੋਰੀ ਚਿੱਟੀ ਹੈ, ਇਹਨੂੰ ਮੈਲੀ ਨਾ ਕਰਨਾ, ਇਹ ਮੇਰੇ ਵਤਨ ਦੀ ਮਿੱਟੀ ਹੈ। ਕਿ ਇਸ ਮਿੱਟੀ ਵਿੱਚ ਕੁੜੱਤਣ ਕੋਈ ਕਿੱਦਾਂ ਕੋਈ ਉਗਾਵੇ, ਇਹ ਮਿੱਟੀ ਤੇ ਘਰ ਘਰ ਜਾ ਕੇ ਪਿਆਰ ਦਾ ਬੂਟਾ ਲਾਵੇ। ਪੁੱਛ ਲਓ ਫਕੀਰਾਂ ਤੋਂ, ਇਹਦੀ ਬਾਣੀ ਮਿੱਠੀ ਹੈ, ਇਹਨੂੰ ਮੈਲੀ ਨਾ ਕਰਨਾ।
ਇਹ ਮੇਰੇ ਪੰਜਾਬ ਦੀ ਮਿੱਟੀ ਹੈ। ਲਓ ਰਾਵਲੀਆ ਪ੍ਰਦੀਪ ਕਹਿੰਦੇ ਨਿਊਜ਼ੀਲੈਂਡ ਖੇਡਿਆ ਹੈ। ਔਰ ਵੇਖਣਾ ਮੈਦਾਨ ਵਿੱਚ ਇੰਦਰ ਤਲਵੰਡੀ ਰਾਏ ਦਾ ਆ ਨੌਜਵਾਨ ਦੋ ਫੋਰ ਮੋਟਰਸਾਈਕਲ, ਔਰ ਵੇਖਣਾ ਵੀ ਕਦੇ ਮੋਟਰਸਾਈਕਲ ਕਦੇ ਦੋ ਫੋਰ ਜਿੱਤੇ ਹੈ ਇੰਦਰ ਕਹਿੰਦੇ ਤਲਵੰਡੀ ਰਾਏ ਦਾ। ਇਹ ਕਮਾਲਪੁਰੇ ਦੇ ਇਲਾਕੇ ਦਾ ਖਿਡਾਰੀ ਹੈ, ਪਰ ਨੰਬਰ ਵੇਖਣਾ ਵੀ ਪ੍ਰਦੀਪ ਨੇ ਕਹਿੰਦੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਵੱਡੇ ਮੱਲ ਨੇ ਤੇ ਭਿੰਡਰਾਂ ਦੀ ਕਹਿੰਦੇ ਧਰਤੀ ਹੈ ਵੀ ਬੜੇ ਬੂਟੇ ਕਬੱਡੀ ਵਿੱਚ ਲਾਏ ਭਿੰਡਰਾਂ ਨੇ, ਸ਼ੀਰੇ ਬੰਤੇ ਚਰਨੇ ਵਰਗੇ ਜਾਏ ਭਿੰਡਰਾਂ ਨੇ, ਜੱਗੇ ਜੌੜੇ ਵੀਰੇ ਵਰਗੇ ਇਸੇ ਪਿੰਡ ਦੀ ਸ਼ਾਨ ਨੇ, ਬੀਸੀ ਵਰਗੇ ਜਾਫੀ ਬੜੇ ਮਹਾਨ ਨੇ। ਲੰਘੇ ਆਣੀਆਂ ਯੋਧੇ ਇੱਥੇ ਰੱਬ ਦੀ ਰਹਿਮਤ ਵਾਲੀ ਹੈ, ਭਿੰਡਰਾਂ ਦੀ ਧਰਤੀ ਤੇ ਕਰਮਾਂ ਵਾਲੀ ਹੈ। ਹਾਂ, ਭਿੰਡਰਾਂ ਦੀ ਧਰਤੀ ਤੇ ਕਰਮਾਂ ਵਾਲੀ ਹੈ। ਇਹ ਭਿੰਡਰ ਪਿੰਡ ਦਾ ਵਰਿੰਦਰ ਸਿੰਘ ਇੱਕ ਤਕੜੇ ਨੰਬਰ ਦੇ ਵਾਧੇ ਕਰ ਗਿਆ ਹੈ। ਵਾਲਾ ਗੋਲੂ ਆ ਗਿਆ ਤੇ ਵੱਡਾ ਬਾਈ ਗੱਲ ਕਰਦਾ ਹੋਇਆ।
ਲਓ, ਗੋਲੂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਗੁਰਮੇਲ ਘਾਲੀ, ਚਮਕੌਰ ਬਾਬਾ, ਉਹਨਾਂ ਵੱਲੋਂ ਸੋਹਣੀ ਘੱਲਾਂ ਵਾਲਾ ਜੋ ਸਾਬਕਾ ਕਬੱਡੀ ਖਿਡਾਰੀ ਹੈ, ਉਹਦੇ ਆਪਰੇਸ਼ਨ ਦੇ ਲਈ 10-10 ਹਜ਼ਾਰ ਦਾ ਜਿਹੜਾ ਸਹਿਯੋਗ ਪੁੱਜਦਾ ਕੀਤਾ ਗਿਆ ਹੈ। ਸੋ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ। ਆਓ ਗੋਲੂ ਦੀ ਕਬੱਡੀ ਤੇ ਬਿੱਲਾ, ਦੋ ਖਿਡਾਰੀਆਂ ਦੇ ਦਰਮਿਆਨ, ਪਰ ਗੋਲੂ ਕਹਿੰਦੇ ਹਵਾ ਹਵਾਈ ਹੋ ਗਿਆ ਹੈ। ਸ਼ਾਨਦਾਰ ਨੰਬਰ ਇਸ ਸਟੋਪਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੇ ਮੈਚ ਦੀਆਂ ਟੀਮਾਂ ਵੀਰ ਬਣ ਕੇ ਲੇਟ ਨਾ ਹੋਇਓ। ਦੋਨਾਂ ਟੀਮਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਦੋਨੇ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਉਹ ਜਲਦੀ ਤਿਆਰੀ ਕਰਕੇ ਖੇਡ ਮੈਦਾਨ ਦੇ ਲਾਗੇ। ਉਗੋਕੇ ਤੇ ਲੁਹਾਰਾ, ਜਨੇਰ ਤੇ ਘਾਲ ਕਲਾਂ, ਕਲਿਆਣ ਸੁੱਖਾ ਤਾਇਆ ਰਾਂਝਾ ਕਲੱਬ ਤੇ ਕੋਰੇ ਵਾਲਾ, ਇਹ ਸਾਰੀਆਂ ਟੀਮਾਂ ਆ ਜਾਣਗੀਆਂ। ਲਓ, ਪਿਸਟਲ ਨੇ ਕਬੱਡੀ ਪਾਈ ਹੈ, ਚਾਰ ਜਾਫੀ ਤਿਆਰ, ਬਹੁਤ ਵਧੀਆ ਮੁਕਾਬਲਾ। ਅੱਜ ਘੱਲ ਕਲਾਂ ਦੀ ਧਰਤੀ ਹੈ, 9 ਤਰੀਕ ਬਾਬੇ ਬਕਾਲੇ ਦੀ ਧਰਤੀ ਅੰਮ੍ਰਿਤਸਰ ਦੇ ਵਿੱਚ ਰੌਣਕਾਂ ਲੱਗਣਗੀਆਂ। 10 ਤਰੀਕ ਨੂੰ ਡਾਲੇ ਵਾਲੇ ਸੱਦਾ ਦਿੰਦੇ ਆ, 11 ਤਰੀਕ ਨਿਧਾਂ ਵਾਲੇ ਦੀ ਹੈ, 13 ਤੇ 14 ਕਹਿੰਦੇ ਰੌਣਕਾਂ ਬੁੱਧ ਸਿੰਘ ਵਾਲੇ ਪਿੰਡ ਦੇ ਵਿੱਚ ਲੱਗਣਗੀਆਂ। 15 ਤਰੀਕ ਕਹਿੰਦੇ ਡੋਲੀ ਭਾਈ ਆਪਣਾ ਗੁਆਂਢੀ ਪਿੰਡ ਹੈ, ਉੱਥੇ ਵੀ ਵੱਡਾ ਮੇਲਾ ਹੋਣਾ ਹੈ। ਪ੍ਰਦੀਪ ਦੀ ਕਬੱਡੀ ਲੈ ਵੀ ਸੋਹਣਿਆ, ਕਰੀਂ ਗੱਲ ਗੱਭਰੂ ਦੀ।
ਆਓ ਰਾਓ ਵਾਲੀਆ ਪ੍ਰਦੀਪ ਫੇਰ ਮੈਦਾਨ ਵਿੱਚ ਵੇਖਣਾ ਵੀ ਰਸੂਲਪੁਰ ਜੰਡੀ ਦੇ ਇਲਾਕੇ ਦਾ, ਸਿੱਧਵਾਂ ਬੇਰ ਦੇ ਲਾਗੇ ਇਸ ਨੌਜਵਾਨ ਦਾ ਕਹਿੰਦੇ ਪਿੰਡ ਹੈ, ਪਰ ਦੇਖਣਾ ਵੀ ਰਾਓ ਵਾਲੀਆ ਪ੍ਰਦੀਪ ਤੇ ਨੰਬਰ ਵੇਖਣਾ ਵੀ ਜਿਹੜਾ ਉਹ ਜਾਫੀਆਂ ਦੇ ਹਿੱਸੇ ਹੈ। ਦੋ ਵਾਰ ਚੈਨ ਟੁੱਟੀ ਤੋਂ ਪ੍ਰਬੰਧਕ ਕਹਿ ਰਹੇ ਨੰਬਰ ਹੈ ਔਰ ਰੈਫਰੀ ਕਹਿ ਰਹੇ ਹੈ, ਪਰ ਜੋ ਫੈਸਲੇ ਜੋ ਫੈਸਲੇ ਉਹ ਮੰਨਣੇ ਪੈਣੇ ਆ।
ਅਗਲੇ ਮੈਚ ਦੀਆਂ ਟੀਮਾਂ ਆਓ ਜੀ, ਅਗਲੇ ਮੈਚ ਦੀਆਂ ਟੀਮਾਂ, ਅਗਲੇ ਮੈਚ ਦੀਆਂ ਟੀਮਾਂ। ਲੁਹਾਰਾ ਬਾਈ ਜੀ, ਲੁਹਾਰਾ ਆਈ ਤੇ ਹੱਥ ਖੜਾ ਕਰਕੇ ਸਾਨੂੰ ਦੱਸੋ। ਲੁਹਾਰਾ, ਲੁਹਾਰੇ ਦੀ ਟੀਮ ਆ ਗਈ ਬਾਈ? ਆ ਗਏ ਹੈ, ਸਹੀ ਹੈ। ਉਗੋਕੇ, ਉਗੋਕੇ ਵਾਲੇ ਆ ਗਏ ਆ, ਦੋਨੇ ਟੀਮਾਂ ਆ ਗਈਆਂ। ਬਾਈ ਰੇਡਰ ਬਾਹਰਲੇ ਪਾਸੇ ਚੈੱਕ ਕਰ ਲਿਓ ਯਾਰ, ਦੋਨਾਂ ਟੀਮਾਂ ਨੂੰ ਬੇਨਤੀ ਹੈ, ਆਪਣੇ ਅਰਸ਼ ਹੋਣਾਂ ਨੂੰ ਤੇ ਨਾਲ ਸਾਡੇ ਕਾਲੇ ਉੱਗੋ ਨੂੰ, ਲੱਖੇ ਸਾਫੂ ਵਾਲੇ ਨੂੰ ਬੇਨਤੀ ਹੈ ਵੀ ਰੇਡਰ ਬਾਹਰ ਚੈੱਕ ਕਰ ਲਿਓ।
ਮੇਰੀ ਬੇਨਤੀ
ਤੇ ਰਾਜਿਆਣਾ ਤੇ ਗੁਰੂਸਰ ਛੇ ਟੀਮਾਂ ਮਿਹਰਬਾਨੀ ਕਰਕੇ ਗਰਾਊਂਡ ਤੇ 2 ਨੰਬਰ ਗਰਾਊਂਡ 'ਤੇ ਪਹੁੰਚ ਜਾਣ। ਧੰਨਵਾਦ ਜੀ।
ਆ ਜਿਹੜੇ ਛੇ ਟੀਮਾਂ ਨੂੰ ਅਨਾਉਂਸ ਕੀਤਾ ਗਿਆ, ਕਿਰਪਾ ਕਰਕੇ 2 ਨੰਬਰ ਗਰਾਊਂਡ ਚਲੀਆਂ ਜਾਣ। ਜਿਹੜਾ ਪਿਛਲਾ ਨੰਬਰ ਹੈ ਜੀ, ਉਹ ਹੋਲਡ ਕਰ ਦਿੱਤਾ ਗਿਆ ਹੈ। ਲਓ, ਰਮਨਾ ਭਿੰਡਰਾਂ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ ਕਿ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੁੰਦੀ, ਉਹਨਾਂ ਦਾ ਅਸਮਾਨ ਹੁੰਦਾ ਏ, ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਉਹਨਾਂ ਦਾ ਭਗਵਾਨ ਹੁੰਦਾ ਏ, ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਉਹਨਾਂ ਦਾ ਭਗਵਾਨ ਹੁੰਦਾ ਏ। ਇਸ ਕਰਕੇ ਦਿਲ ਨਾ ਛੱਡਿਆ ਕਰੋ, ਇਸ ਕਰਕੇ ਦਿਲ ਨਾ ਛੱਡਿਆ ਕਰੋ, ਕਿਉਂਕਿ ਜੇ ਨੀਲੀ ਛੱਤ ਵਾਲੇ ਦੀ ਨਿਗਾਹ ਸਵੱਲੀ ਹੈ ਤੇ ਫਿਰ ਕੋਈ ਘਾਟਾ ਨਹੀਂ, ਫਿਰ ਕੋਈ ਫਿਕਰ ਨਹੀਂ ਕਰਨ ਦੀ ਲੋੜ। ਆਓ ਸਾਹਮਣੇ ਰਮਨਾ ਨੰਬਰ ਜੋੜ ਗਿਆ। ਅਗਲੀ ਰੇਡ ਗੋਲੂ ਫੇਰ ਤਿਆਰ ਬਰ ਤਿਆਰ। ਬਹੁਤ ਵਧੀਆ ਮੁਕਾਬਲਾ ਦੋਨਾਂ
ਲਓ, ਸਿਰੇ ਦਾ ਮੁਕਾਬਲਾ, ਬਹੁਤ ਵਧੀਆ ਮੁਕਾਬਲਾ ਹੈ। ਉਧਰ ਬਾਈ ਗੁਰਪ੍ਰੀਤ ਕੈਨੇਡਾ ਤੇ ਨਾਲ ਸਾਡੇ ਅਮਨਦੀਪ ਕੈਨੇਡਾ, ਮੇਰੀ ਬੇਨਤੀ ਵੀ ਸਟੇਜ ਤੇ ਆ ਜਾਣਗੇ। ਸਾਡੇ ਕੱਲਾਂ ਵਾਲੇ ਸੋ ਕਾਲੀ ਕੋਚ ਸਾਹਿਬ ਜੀ, ਉਹਨਾਂ ਦਾ ਅੱਜ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਹੈ। ਬਾਈ ਅਮਨਦੀਪ ਤੇ ਸਾਡੇ ਗੁਰਪ੍ਰੀਤ ਹੋਰੀ ਵਿਸ਼ੇਸ਼ ਤੌਰ ਤੇ ਆਇਆ। ਲਓ ਵਰਿੰਦਰ ਸਿੰਘ ਤੋਰ ਪਰਿਵਾਰ ਦਾ, ਮੇਰੇ ਵਾਲੇ ਜੋੜੇ ਹੁਣੀ ਵੀ ਪੁੱਜੇ ਹੋਏ ਆ। ਪਰਾਂ ਨੌਜਵਾਨ ਕਹਿੰਦੇ ਤੋਰ ਪਰਿਵਾਰ ਦਾ ਵਰਿੰਦਰ ਸਿੰਘ ਹੈ, ਇਹਨੂੰ ਪਿਸਟਲ ਕਹਿੰਦੀ ਦੁਨੀਆ, ਭਿੰਡਰਾਂ ਵਾਲਾ ਛਾਇਆ ਹੋਇਆ। ਜ਼ਿਲ੍ਹੇ ਮੋਗੇ ਦੇ ਕਹਿੰਦੇ ਵੱਡੇ ਮੇਲਿਆਂ ਦਾ ਮੇਰੇ ਵੀਰੋ ਬੈਸਟ ਹੈ, ਜ਼ਿਲ੍ਹੇ ਮੋਗੇ ਦੇ ਭਿੰਡਰ ਦਾ ਨੌਜਵਾਨ ਰਾਓ ਵਾਲੀਆ ਪ੍ਰਦੀਪ ਕਬੱਡੀ ਪਾ ਰਿਹਾ ਹੈ। ਚਾਰ ਜਾਫੀਆ ਭਿੰਡਰਾਂ ਨੇ, ਬੱਬੂ ਨੇ ਸੱਟ ਤੋਂ ਬਾਹਰ ਵਾਪਸੀ ਕੀਤੀ ਹੈ। ਹਰ ਦੇਖਣਾ ਵੀ ਨਾਲ ਬਿੱਲਾ ਏ, ਨਾਲ ਇੰਦਰ ਹੈ, ਮਨਦੀਪ ਵਰਗੇ। ਪਰਾਂ ਨੌਜਵਾਨ ਬਿੱਲਾ ਕਹਿੰਦੇ ਕੋਸ਼ਿਸ਼ ਕਰਦਾ, ਪਰ ਨੰਬਰ ਜਿਹੜਾ ਕਹਿੰਦੇ ਇਹ ਨੌਜਵਾਨ ਪ੍ਰਦੀਪ, ਜਿਹੜੇ ਪਿੰਡ ਦਾ ਸ਼ੇਰਾ ਤਗੜਾ ਖੇਡਿਆ।
ਝੰਡਿਆਂ ਟੀਮ ਆ ਗਈ ਆ, ਥਰਾਜ ਨੂੰ ਬੇਨਤੀ ਆ 1 ਮਿੰਟ ਜਾ ਜਾਂਦੀ ਟੀਮ ਸਕ੍ਰੈਚ ਹੋ ਜੂਗੀ।
ਵੀਰ ਬਣ ਕੇ 2 ਨੰਬਰ ਗਰਾਊਂਡ ਦੀਆਂ ਟੀਮਾਂ ਜਲਦੀ ਗਰਾਊਂਡ ਚਲੀਆਂ ਜਾਣ। 2 ਨੰਬਰ ਗਰਾਊਂਡ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਚਲੀਆਂ ਜਾਣ। ਲਓ ਰਮਨਾ ਭਿੰਡਰਾਂ ਵਾਲਾ ਜਿਹੜਾ ਨੰਬਰ ਹੋਲਡ ਕੀਤਾ ਗਿਆ, ਰੈਫਰੀ ਵੀਰਾਂ ਨੂੰ ਬੇਨਤੀ ਹੈ ਉਹ ਕਿਰਪਾ ਕਰਕੇ ਸਾਨੂੰ ਜਾਂਚ ਪੜਤਾਲ ਕਰਕੇ ਗਰਾਊਂਡ 'ਚ ਦੱਸ ਕੇ ਜਾਇਓ ਵੀ ਉਹ ਕਿਹੜੀ ਟੀਮ ਦਾ ਹੈ, ਕਿਉਂਕਿ ਨੰਬਰਾਂ ਦਾ ਕੋਈ ਜ਼ਿਆਦਾ ਫਰਕ ਨਹੀਂ, ਫਰਕ ਥੋੜਾ। ਰਮਨੇ ਦੀ ਰੇਡ ਲੀਲਾ ਵਾਲਾ ਦੀਪਾ ਮੂਹਰੇ ਹੋ ਗਿਆ, ਟੱਕਰ ਸਿਰੇ ਦੀ ਲੱਗਦਾ ਜ਼ੋਰ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜਿਹੜਾ। ਉਧਰ ਮੈਂ ਦੇਖਦਾ ਵੀ ਬੱਬੂ ਭਿੰਡਰਾਂ ਵਾਲਾ, ਜਿੱਥੇ ਖਿਡਾਰੀ ਬਹੁਤ ਵੱਡਾ, ਉੱਥੇ ਇਨਸਾਨ ਬਹੁਤ ਵਧੀਆ ਹੈ। ਕਈ ਵਾਰ ਸੱਟਾਂ ਚੋਟਾਂ ਲੱਗ ਜਾਂਦੀ ਹੈ। ਬੱਬੂ ਦੇ ਗੋਡੇ ਦੇ ਉੱਪਰ ਬੜੀ ਗਹਿਰੀ ਸੱਟ ਲੱਗੀ ਤੇ ਲੰਮਾ ਸਮਾਂ ਗਰਾਊਂਡਾਂ ਤੋਂ ਦੂਰ ਰਿਹਾ, ਪਰ ਵਾਹਿਗੁਰੂ ਨੇ ਮਿਹਰ ਕਰਤੀ ਹੈ, ਬੱਬੂ ਦੁਬਾਰਾ ਸਿਹਤਯਾਬ ਹੋ ਕੇ ਫੇਰ ਗਰਾਊਂਡਾਂ ਵਿੱਚ ਆ ਗਿਆ ਤੇ ਬੱਬੂ ਨੂੰ ਪਿਆਰ ਕਰਨ ਵਾਲੇ ਦੇ ਚਿਹਰਿਆਂ ਤੇ ਰੌਣਕ ਆ ਗਈ, ਖੁਸ਼ ਹੋ ਗਏ ਵੀ ਸਾਡਾ ਬੱਬੂ ਫੇਰ ਫਿੱਟ ਹੋ ਕੇ ਗਰਾਊਂਡਾਂ ਦੇ ਵਿੱਚ ਆ ਗਿਆ। ਲੈ ਵੀ ਬੱਬੂ ਤੇਰੇ ਲਈ ਵੀ ਸ਼ੁਭ ਦੁਆਵਾਂ ਨੇ, ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਆਹ ਗੋਲੂ ਦੀ ਰੇਡ, ਇੰਦਰ ਤਲਵੰਡੀ ਰਾਏ ਵਾਲਾ, ਇਹ ਦੋ ਟਰੈਕਟਰਾਂ ਦਾ ਜੇਤੂ ਹੈ, ਪਰ ਗੋਲੂ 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 ਆਓ ਵੱਜਦੇ ਧੱਕੇ, ਇਹ ਮਾਲ ਮਾੜਿਆਂ ਦਾ ਤਕੜੇ ਲੈ ਜਾਂਦੇ, ਮੁੱਢ ਮੁੱਢ ਤੋਂ ਇਹ ਦਸਤੂਰ ਮੀਆਂ, ਪਾਣੀ ਉਛਲਦੇ ਝਨਾ ਦੇ ਨਾਲ ਛੱਲਾਂ, ਧੱਕੇ ਮਾਰਦੇ ਰੋੜ ਦੇ ਦੂਰ ਮੀਆਂ, ਬਾਤਾ ਪਾਵੇ ਕਬੱਡੀ ਦੀ ਸੁਖਰਾਜ ਰੋਡੇ, ਜਿਹੜੀ ਦਰਸ਼ਕਾਂ ਨੂੰ ਚਾੜਦੇ ਸਰੂਰ ਮੀਆਂ, ਜਿਹੜੀ ਦਰਸ਼ਕਾਂ ਨੂੰ ਚਾੜਦੇ ਸਰੂਰ ਮੀਆਂ। ਅਗਲੀ ਰੇਡ ਪਿਸਟਲ ਆ ਗਿਆ, ਲੈ ਵੀ ਸੋਹਣਿਆ ਕਰੀ ਗੱਲ।
ਲਓ ਸਾਹਮਣੇ ਵਰਿੰਦਰ ਸਿੰਘ ਤੋਰ ਭਿੰਡਰਾਂ ਵਾਲਾ ਪਿਸਟਲ ਕਬੱਡੀ ਪਾ ਰਿਹਾ ਹੈ। ਚਾਰ ਜਾਫੀਆ ਜੈ ਵਰਗੇ, ਪਰ ਨੌਜਵਾਨ ਕਹਿੰਦੇ ਦੀਪਾ ਲੀਲਾ ਮੇਘ ਸਿੰਘ ਵਾਲੇ ਦੀ ਧਰਤੀ ਦਾ ਲੱਗਦਾ ਹੋਇਆ ਜ਼ੋਰ, ਪਰ ਵਰਿੰਦਰ ਸਿੰਘ ਤੋਰ ਇਹ ਮਾਲਵਾ ਗੱਗੀ ਲੋਪੋਰਾ ਵੀ ਕਪਤਾਨ ਹੈ ਤੇ ਵੇਖਣਾ ਵੀ ਖੋਸੇ ਕੋਟਲੇ ਦੇ ਰਾਜੂ ਨਾਲ ਪਿਆਰ ਹੈ ਭਿੰਡਰਾਂ ਵਾਲੇ ਪਿਸਟਲ ਦੀ। ਸਿਰੇ ਦਾ ਨੰਬਰ ਭਿੰਡਰਾਂ ਦੀ ਟੀਮ ਲਈ ਜੋੜ ਦਿੱਤਾ ਹੈ। ਉਧਰ ਸਾਡੇ ਬਲਜੀਤ ਸਿੰਘ ਦੀ ਗਿੱਲ ਦਾਰਾ ਇੰਗਲੈਂਡ ਵਾਲੇ, ਨਾਲ ਅਮਨਦੀਪ ਗਿੱਲ ਕੈਨੇਡਾ, ਗੁਰਸ਼ਰਨ ਸਿੰਘ ਦੀ ਗਿੱਲ ਆਸਟ੍ਰੇਲੀਆ, ਬਾਈ ਰੁਪਿੰਦਰ ਸਿੰਘ ਦੀ ਆਸਟ੍ਰੇਲੀਆ, ਬਾਈ ਸਰਬਜੀਤ ਸਿੰਘ ਦੀ ਗਿੱਲ ਕੈਨੇਡਾ, ਤਰਸੇਮ ਸਿੰਘ ਦੀ ਸੇਮਾ ਇਟਲੀ, ਲਖਵੀਰ ਸਿੰਘ ਦੀ ਗਿੱਲ ਇੰਗਲੈਂਡ ਤੇ ਬਾਈ ਗੁਰਪ੍ਰੀਤ ਗੋਰਾ ਜੀ, ਇਹਨਾਂ ਵੱਲੋਂ ਅੱਜ ਸਾਡੇ ਸੋ ਕਾਲੀ ਕੋਸ ਨੂੰ ਮੋਟਰਸਾਈਕਲ ਦੇ ਕੇ ਵੱਡੇ ਮਾਣ ਕੀਤੇ ਜਾਂਦੇ।
ਨੰਬਰ ਜਿਹੜਾ ਹੋਲਡ ਵਾਲਾ ਨੰਬਰ ਹੈ ਜੀ ਉਹ ਰੇਡਰ ਨੂੰ ਦਿੱਤਾ ਗਿਆ ਹੈ। ਹੋਲਡ ਵਾਲਾ ਨੰਬਰ ਜਿਹੜਾ ਰੇਡਰ ਨੂੰ ਦਿੱਤਾ ਗਿਆ ਹੈ। ਮੈਂ ਸਮਾਪਤ, ਦਰਸ਼ਕ ਖੁਸ਼ ਹੋ ਗਏ, ਮੈਨੂੰ ਲੱਗਦਾ ਵੀ ਜਿਹੜਾ ਚਾਹੁੰਦੇ ਸੀ ਉਹ ਹੋ ਗਿਆ ਲੱਗਦਾ, ਪਰ ਆਪਾਂ ਨੰਬਰ ਅਨਾਉਂਸ ਕਰ ਦਈਏ।
ਭਿੰਡਰਾਂ ਦੇ ਨੰਬਰ ਨੇ 8। ਬਾਈ ਮੈਚ ਵਧੀਆ ਲੱਗਾ ਤੇ ਕਰੀ ਤਾੜੀਆਂ ਜ਼ਰੂਰ ਮਾਰਿਓ। ਆ ਬੜੇ ਖੁਸ਼ ਆ ਬਾਈ। ਭਿੰਡਰਾਂ ਦੇ 8 ਨੰਬਰ ਨੇ ਤੇ ਲੀਲਾ।